ਤੁਸੀਂ ਪਾਪ ਤੁਸੀਂ ਬਹੁਤ ਬਹੁਤ ਧੰਨਵਾਦ ਤੁਸੀਂ ਲੋਕਾਂ ਨੇ ਦਿੱਤਾ ਨਹੀਂ ਨਹੀਂ ਜੀ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਅੱਜ ਜਿੱਥੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤਾ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1699 ਦੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਜੀ ਨਾਨਕ ਪੁਰਸਾਹਿ ਇਹ ਜਿਹੜਾ ਜੋ ਖਾਲਸੇ ਬੰਦੀ ਸਾਜਨਾ ਕੀਤੀ ਸੀ ਉਹਨਾਂ ਨੇ ਇਹ ਹੀ ਬਣਾ ਇਹ ਜਿਹੜਾ ਖਾਲਸੇ ਨੂੰ ਬਖਸ਼ੇ ਕੀਤਾ ਖਾਲਸਾ ਆਕਾਰ ਪੁਰਖੀ ਫੌਜ ਗੁਰवटी ਖਾਲਸਾ ਪਰਮਾਤਮਾ ਦੀ ਗੋਣ ਗੁਰੂ ਸਾਹਿਬ ਦੀ ਜਿਹੜੀ ਅਪਾਰ ਕਿਰਪਾ ਦੇ ਨਾਲ ਉਹਨਾਂ ਨੇ ਆਪਨ ਬਹੁਤ ਜੀ ਖਾਲਸਾ ਤੋਂ ਪਾ ਦਵਾਤੇ ਰੂਪ ਸਾਧੂ ਗ੍ਰੰਥਾ ਗੁਰੂ ਸਾਹਿਬ ਨੇ ਜਿਹੜਾ ਇਹ ਬਾਣਾ ਖਾਲਸੇ ਨੂੰ ਬਖਸ਼ੇ ਕੀਤਾ ਤੇ ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ ਸਾਰ ਸਿੱਖਨ ਕੋ ਕੋ ਮਨਾ ਗੁਰੂ ਮਹਾਂਜੋ ਗ੍ਰੰਥ ਉਹਨਾਂ ਨੇ ਆਪਣਾ ਜਿਹੜਾ ਸੀ ਸਰੂਪ ਖਾਲਸੇ ਨੂੰ ਬਖਸ਼ੇ ਕੀਤਾ ਆਪਾਂ ਨੂੰ ਗੁਰੂ ਗ੍ਰੰਥ ਸਾਹਿਬੀ ਦੇ ਲੜਦਾ ਹੈ ਤੇ ਆਪ ਜੀ ਜਿੱਥੇ ਹਰਮਨਦਰ ਸਾਹਿਬ ਦੇ ਦਰਸ਼ਨ ਕਰਦੇ ਹੋ ਸਾਰੇ ਬੜਾ ਚੰਗਾ ਲੱਗਦਾ ਇੱਕ ਤੁਸੀਂ ਸਿੱਖੀ ਸਰੂਪ ਨੂੰ ਤੇ ਹਮੇਸ਼ਾ ਦਸਤਾਰ ਨੂੰ ਆਪ ਕੋ ਕੀਤਾ ਸਰਕਾਰ ਦਿੱਤਾ ਤੇ ਤੁਸੀਂ ਵੀ ਬਹੁਤ ਉਹਦੇ ਵਾਸਤੇ ਧੰਨਤਾ ਦੇ ਜੋ ਹੈ ਹੈ ਨਾ ਤਦੂ ਸਾਹਿਬ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਉਹਨੂੰ ਸਾਹਿਬ ਕਿਰਪਾ ਰੱਖਣ ਸਾਡੀ ਇਹ ਮਰਿਆਦਾ ਹੈ ਜੀ ਹਾਂਜੀ ਬਸ ਸਾਹਬ ਦੀ ਪਾਇਓ ਜਿੰਨੀ ਕਿ ਛੱਦ ਨਹੀਂ ਤੁਸੀਂ ਬਦਾਮਾਂ ਵਾਲੀ ਹੈ ਹਾਂ ਛੀਦੀ ਦੇਖ ਪੂਰੇ ਪਿਉ ਮਾ ਹਾਂ ਇਤੋ ਲਈਏ ਬਸ ਕਿਹੜਾ ਅੰਮਾ ਮਾਂ ਦੀ ਛੱਦ ਤਾਂ ਨਹੀਂ ਛੀਦੀ ਦੇਖਾਂ ਕਹਿੰਦੇ ਨਹੀਂ ਆਸ ਕਰ ਜੋ ਯਾਰ ਕਰੀ ਰਿਹਾ ਆਪੇ ਯਾਉ ਜੀ ਨੂੰ ਸਵਾਦ ਲੱਗੀ ਤੋ ਬਾਵਾ ਦਿੰਦੇ ਲੈਟੇ ਜਲ ਵੀ ਉਤਾਦਿਓ ਬੱਚੇ ਨਾਲ ਨਹੀਂ ਗੁਰੂ ਸਾਹਿਬ ਦੀ ਕਿਰਪਾ ਹੈ ਕਾਉ ਜੀ ਤੇ ਜਿਹੜਾ ਤੁਸੀਂ ਹਮੇਸ਼ਾ ਗੁਰੂ ਸਾਹਿਬ ਦੇ ਆਉਦੇ ਇਹਨੂੰ ਸਿੱਖੀ ਨੂੰ ਜਿਹੜਾ ਪਹਿਲ ਦਿੱਤੀ ਤੇ ਆਪਦੇ ਸਰੂਪ ਨੂੰ ਕਾਇਮ ਰੱਖਿਆ ਹੈ ਬਹੁਤ ਵੱਡੀ ਗੱਲ ਹੈ ਦਾ ਬਾਅਦ ਨੇ ਮੇਰਾ ਤਾਂ ਵਿਆਹ ਵੀ ਗੁਰਦੁਆਰੇ ਚ ਹੋਇਆ ਸੀ ਹਾਂ ਕਿਤੇ ਰਵਾਲ ਦੀ ਅਸੀਂ ਦਰਸ਼ਨ ਕਰਕੇ ਆਉਂਦੇ ਹਾਂ ਤੇ ਬੱਲ ਜੀ ਆਪਣੇ ਬਾਲੀ ਬੰਦੇ ਬੰਦੇ ਹਰਦਾ ਕਾਂਗਰ ਉਹਦੇ ਤੇ ਹਾਂ ਜੀ ਗੰਗ ਸਾਹਿਬ ਬਲੀ ਬਾਬਾ ਜੀ ਆਪ ਵੀ 2 ਮਿੰਟ ਤੋਂ ਕਹਿ ਰਹੇ ਸੀ ਕਿ ਦਰਸ਼ੂ ਕਰਨਾ ਚਾਹੀਦਾ ਜੀ ਬਹੁਤ ਅੱਜ ਨੂੰ ਆਪਣੀ ਨੀਸੀ ਸੈਟ ਨਾ ਦੀ ਹਾਂਜੀ ਹਲਾ ਇਹ ਵੀ ਤੋਹੀਰ ਬਾਅਦ ਚਲੇ ਗਏ ਤੇ ਵਾਸਤੁ ਮੇਂ ਜਦੋਂ ਮੇਲ ਹੋਣੇ ਹੁੰਦੇ ਨਹੀਂ ਹਾਂਜੀ ਤੋਹੀਰ ਬੋਲ ਕਹਿੰਦਾ ਜਦੋਂ ਵੀ ਹੁਕਮ ਕਰੋਗੇ ਜੀ ਅਦਰ ਵਾਹ ਬਹੁਤ ਕੁਝ ਵਾਈਡ ਕਿਆ ਜੀ ਬਾਬਾ ਜੀ ਕਹਿੰਦੇ ਤੁਸੀਂ ਪਟਿਆਲੇ ਕਰਤੀ ਉਹਨਾਂ ਮੈਂ ਅਮਰਸਾ ਸਾਹਿਬ ਆਉਣਾ ਕਰੀ ਹਾਂ ਜੀ ਹਾਂ ਜੀ ਹਾਂ ਜੀ ਮੇਰੇ ਇਹ ਇੱਥੇ ਨੇੜੇ ਨਾਲੇ ਈ ਇਤਿਹਾਸਕ ਜਗ੍ਹਾ ਹੈ ਜੀ ਆਪਾਂ ਗੱਲ ਕਰ ਰਹੇ ਹਾਂ ਨਾ ਹੀ ਨੈਂਸਿੰਗ ਫੌਜਾਂ ਦੀ ਗੁਰੂ ਸਾਹਿਬ ਨੇ ਇਹੀ ਫੌਜ ਚਾਹੀ ਤੇ ਗੁਰੂ ਦਿਆਂ ਨਾਲ ਦੀਆਂ ਫੌਜਾਂ ਨੇ ਜਿਹੜੀਆਂ ਜਿਹੜਾ ਸ਼ਰੋਮੀ ਪੰਥ ਕਾਜੀ ਬੁੱਢਾ ਦਾਦਾ ਇਹਦਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਫਵਾਦੀਰ ਦੇ ਕਿਲੇ ਚ ਕੈਸ ਸੀ ਉਹਨੂੰ ਬਾਬਾ ਬੁੱਢਾ ਜੀ 30000 ਫੌਜ ਲੈ ਕੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜ ਦੇਖ ਕੇ ਬਹੁਤ ਖੁਸ਼ ਹੋਏ ਵੀ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਸੀਂ ਇੰਨੀ ਫੌਜ ਲੈ ਕੇ ਆਏ ਹੋ ਤੇ ਉਹਨਾਂ ਨੇ ਕਿਹਾ ਮਾਤਾ ਗਰਨਾ ਜੀ ਦਾ ਹੁਕਮ ਸੀ ਗੁਰੂ ਸਾਹਿਬ ਨੂੰ ਇਹ ਲਿਹਾ ਜੇ ਨਾ ਹੋਣ ਤੇ ਮੈਂ ਹੁਣ ਜੰਗ ਯੁੱਧ ਕਰਕੇ ਵੀ ਲਿਹਾ ਕਰਵਾ ਕੇ ਦਿਉਣਾ ਉਦੋਂ ਗੁਰੂ ਸਾਹਿਬ ਬੜੇ ਖੁਸ਼ ਹੋਏ ਉਹਨਾਂ ਨੇ ਕਿਹਾ ਕਿ ਬਾਬਾ ਬੁੱਢਾ ਜੀ ਤੁਹਾਡੇ ਨਾਮ ਤੇ ਜਿਹੜਾ ਪਾਂਸ ਚੱਲੂਗਾ ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਊਗਾ ਉਹਦੇ ਪਲੇ ਪਲੇ ਜੰਗੀ ਪੁਰੇ ਪੁਰਾਏ ਰਾਖੀ ਤੇ ਵਾਸਰਾ ਪੂਰੇ ਹੋਣਗੇ ਉਹ ਵਚਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪਹਿਲਾ ਵੱਡਾ ਦਰਦ ਜੇਹਦਾਰ ਬਾਬਾ ਬਨਾਰ ਸਿੰਘ ਜੀ ਨੂੰ ਧੱਕਿਆ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਅਗਵਾਈ ਕੀ ਭੇਜਿਆ ਬਾਬਾ ਬਨਾਰ ਸਿੰਘ ਜੀ ਜਿਹੜੇ ਵੱਡਾ ਦਲ ਦੇ ਪਿੰਦੇ ਜੇਹਦਾਰ ਸੀ ਉਹਨਾਂ ਨੂੰ ਆਸ਼ੀਰਵਾਦ ਸਹਿ ਬਖਸ਼ੇ ਕੀਤੀ ਨਿਸ਼ਾਨ ਨਗਾਰੇ ਬਖਸ਼ੇ ਕੀਤੇ ਹੁਕਮਨਾਮੇ ਤੇ ਜਿਹੜਾ ਉਹਨਾਂ ਨੂੰ ਇਹ ਹੁਕਮ ਕੀਤਾ ਸੀ ਤੁਸੀਂ ਜਿਨ੍ਹਾਂ ਨੇ ਜਿਵੇਂ ਮੈਂ ਵਿਚਰਦਾ ਸੀ ਓਵੇਂ ਵਿਚਰਨਾ ਤੇ ਗਊ ਕਲੀ ਦੀ ਰੱਖਿਆ ਕਰਨੀ ਹੈ ਸਾਂਝੀ ਵਲਤਾ ਦਾ ਉਪਦੇਸ਼ ਦੇਣਾ ਹੈ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਸੀ ਉਹਨਾਂ ਨੂੰ ਯਾਦ ਕਰਨਾ ਤੇ ਜਿਨ੍ਹਾਂ ਨੇ ਛੋਟੇ ਸਾਹਿਬ ਜਿਆਦੇ ਨੂੰ ਸ਼ਹੀਦ ਕੀਤਾ ਸੀ ਬਾਬਾ ਜੋਰਾਵਾਲ ਸਿੰਘ ਜੀ ਬਾਬਾ ਫਜ਼ਲ ਸਿੰਘ ਜੀ ਤੇ ਮਾਦਾ ਗੁਰੂ ਕੋ ਜਿਹਨੂੰ ਉਹਨਾਂ ਨੂੰ ਯਾਦ ਕਰਨਾ ਤੁਸੀਂ ਤੇ ਉਹ ਜਿਹੜੇ ਸਮਾਣੇ ਦੇ ਸੀ ਜਲਾਦ ਇਹਨਾਂ ਨੇ ਆਉਂਦਿਆਂ ਪਹਿਲਾਂ ਸਮਾਣਾ ਜਿਹੜਾ ਸੀ ਉਥੋਂ ਉਹ ਜਲਾਦਾਂ ਨੂੰ ਸੋਧਿਆ ਫਿਰ ਖੋਲ ਕੇ ਚੱਪੜ ਚੁੜੀ ਦੇ ਮੈਦਾਨ 'ਚ ਵਜੀਰ ਖਾਨ ਨੂੰ ਚੁੰਦਿਆ ਫਿਰ ਜਿਹੜਾ ਉੱਥੇ ਫਦੇ ਦੇ ਝੰਡੇ ਚੜਾਏ ਤੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬੀ ਦੇ ਅਸੀਸ ਬਣ ਕਾਤਵ ਸਾਰੇ ਇਹ ਬੁੱਢਾ ਦਲ ਦੇ ਸੋਹਦੇ ਤੇ ਗੁਰੂ ਸਾਹਿਬ ਦੀ ਕਿਰਿ ਅਪਾਰ ਕਿਰਪਾ ਦੇ ਨਾਲ ਉਦੋਂ ਤੋਂ ਲੈ ਕੇ ਇਹ ਬੁੱਢਾ ਦਲ ਜਿੰਦਿਆ ਹੁੰਦਾ ਏ ਤੇ ਇਹ ਜਿਹੜਾ ਅਕਾਲੀ ਫੁੱਲਾ ਸਿੰਘ ਦਾ ਗੁੱਜ ਹੈ ਅਕਾਲੀ ਬਾਬਾ ਫੁੱਲਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਜਥੇਦਾਰ ਸੀ ਪਹਿਲਾਂ ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ ਉਹਨਾਂ ਨੇ ਜਿਹੜਾ ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ ਜੇ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਸਿੱਖਾਂ ਵਿੱਚ ਜੇ ਜਥੇਦਾਰ ਕਿਹੋ ਜਿਹਾ ਹੋਵੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਫਿਰ ਉਹਨਾਂ ਨੂੰ ਵੀ ਕੋਲਡਿਆਂ ਦੀ ਸਜ਼ਾ ਚਾਹੀ ਤੇ ਉਹਨਾਂ ਨੇ ਪ੍ਰਵਾਨ ਵੀ ਕੀਤੀ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਉਹ ਇੱਥੇ ਹੀ ਨਿਵਾਸ ਰੱਖਦੇ ਸੀ ਤੇ ਇੱਥੋਂ ਹੀ ਆਪਣੇ ਉੱਤੇ ਜਾਂਦੇ ਸੀ ਤੇ ਅਕਾਲੀ ਬਾਬਾ ਬੁੰਦਾ ਸਿੰਘ ਜੀ ਦੇ ਨਾਮ ਦੇ ਨਾਲ ਇਹ ਜਿਹੜਾ ਮਸ਼ਹੂਰ ਹੈ ਚੌਣੀ ਹੈ ਤੇ ਇੱਕ ਨਾਮ ਜਿਵੇਂ ਆ ਸਥਾਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ ਇਹਦਾ ਮਾਲਦਾ ਖਾੜਾ ਸਾਹਿਬਾ ਮੰਜੀ ਦਾ ਤੇ ਤੁਸੀਂ ਆਏ ਬਹੁਤ ਮੈਂ ਤਾਂ ਇਹੀ ਕਹਿਣ ਲੱਗਿਆ ਸੀ ਉਹ ਬੜੀ ਜੀ ਪੁਰਾਣੀ ਦੀ ਹਗੀਆ ਜੀ ਤਾਂ ਫਿਰ ਬਾਬਾ ਜੀ ਨੂੰ ਕੱਲ ਤੱਕ ਦਾ ਜੱਥੇ ਨਾਲ ਰੋਣਾ ਚਾਹੀਦਾ ਹਾਂ ਤਾਂ ਇਹ ਸਭ ਠੀਕ ਚੱਲੂਗਾ ਹਾਂ ਸਹੀ ਹੈ ਬਿਲਕੁਲ ਬਾਬਾ ਜੀ ਬਿਲਕੁਲ ਨਿਸ਼ਾਨੇ ਤੇ ਆਪ ਜੀ ਨੇ ਬਸੰਗੀਤਾ ਬਿਲਕੁਲ ਨਹੀਂ ਹੁਣ ਤਾਂ ਫਿਰ ਨਾਲ ਸਿਆਸਤ ਕਰਤੀ ਸਾਰੀ ਹਾਂ ਜੀ ਹਾਂ ਜੀ ਬਿਲਕੁਲ ਤਾਂ ਉਹਦੇ ਵਿੱਚ ਫਿਰ ਪਰਮਾਰਥ ਕਦੇ ਕਦੇ ਪਿੱਛੇ ਰਹਿ ਜਾਂਦੀ ਹੈ ਬਿਲਕੁਲ ਜੀ ਤਾਂ ਤੁਹਾਡੇ ਵਰਗੇ ਮਹਾਪੁਰਸ਼ਾਂ ਅਗਰ ਸਭੋ ਇੱਕ ਦੂਜੇ ਨਾਲ પ્રેમ ਪਿਆਰ ਸਤਿਕਾਰ ਵਧਣਾ ਚਾਹੀਦਾ ਹੈ ਇਹ ਨਹੀਂ ਹੋਣਾ ਚਾਹੀਦਾ ਆਪਣੇ ਜਿਹੜਾ ਜੀ ਆਪ ਜੀ ਨੇ ਸਰਕਾਰ ਨਾਲ ਆਏ ਹੋਂ ਤੇ ਤੁਹਾਡਾ ਆਪਣੇ ਬਹੁਤ ਜੀ ਆਇਆਂ ਜਨਾਬ ਤੁਸੀਂ ਹਮੇਸ਼ਾ ਇੱਥੇ ਆਇਓ ਇੱਕ ਆਪਣੇ ਤੁਹਾਨੂੰ ਇੰਨੀ ਤੁਸੀਂ ਤੁਹਾਡੀ ਸਿੱਖੀ ਸੇਵਕੀ ਤੁਸੀਂ ਵੀ ਆਪ ਦੇ ਤੁਹਾਡੇ ਵੀ ਚਿੰਦੇ ਭਾਲਤੇ ਨੇ ਪਰ ਜੇ ਤੁਸੀਂ ਨੇ ਸੰਗਤ ਨੂੰ ਐਨਾ ਸਰਕਾਰ ਦਿੰਦਾ ਹੈ ਨਾ ਇਹ ਗੁਰੂ ਦੀ ਲਾਡਲੀ ਫੌਜ ਨੂੰ ਸਰਕਾਰ ਦਿੰਦਾ ਹੈ ਤੇ ਗੁਰੂ ਸਾਹਿਬ ਨੇ ਸਜਾਇਆ ਹੈਗਾ ਹਾਂ ਜੀ ਸਾਰੇ ਵਾਸਤੇ ਤਾਂ ਮਾਨ ਹੀ ਹੋ ਗਏ ਸਾਡਾਰ ਵਿੱਚ ਗੁਰੂ ਗੋਵਿੰਦ ਸਿੰਘ ਜੀ ਨੇ ਜਦੋਂ 96 ਕਰੋੜ ਖਾਲਸਾ ਉਹਨਾਂ ਨੇ ਕਿਹਾ ਨਾ ਹੋਣਾ ਗੁਦਨਾਮ ਸਰ ਵੀ 100 ਸਾਖੀ ਚ ਲੈ ਕੇ ਤੇ ਆਪਣੇ ਗੁਰੂ ਸਾਹਿਬ ਨੂੰ ਵਜਨ ਕੀਤੇ ਗੁਰੂ ਸਾਹਿਬ ਜੀ ਇਹਨੇ 96 ਕਰੋੜ ਕਦੋਂ ਹੋਊਗਾ ਉਹਨਾਂ ਨੇ ਕਿਹਾ ਮੈਂ ਹਵਾਈ ਇਹੋ ਜੀ ਚਲਾ ਦੂੰਗਾ ਚੀਨ ਮਚੀਨ ਸ਼ੀਨ ਜਦ ਲੀਨਾ ਉੱਤਰ ਦੇਸ਼ ਪਿਆਨਾ ਕੀਨਾ ਖਾਲਸੇ ਦੀ ਜਿਹੜੀ ਹੈ ਰਸਤ 96 ਕਰੋੜ ਦੀ ਗੁਰੂ ਸਾਹਿਬ ਨੇ ਮਾਲ ਠੀਕਰੀ ਹਜੂਰ ਦਾ ਜਮਾ ਕੀਤੀ ਹੋਈ ਹੈ ਤੇ ਉਹ ਹਵਾ ਜਿਹੜੀ ਐ ਹੀ ਚਲਣੀ ਹੈ ਜਿਵੇਂ ਆਕੀ ਆਏ ਉਹ ਖਵਾ ਵੀ ਜਿਹੜੀ ਸਪੈਕਟੋਮੈਟ ਦੀ ਹਵਾ ਚੱਲ ਜਾਣੀ ਹੈ ਤੇ ਉਹ ਸਾਰੇ ਸਿੱਖ ਬਣਨਗੇ ਨਿਹੰਗ ਸਿੰਘ ਇਹ ਜਿਹੜੇ ਬਾਣੇ ਚ ਉਦੋਂ ਸਾਰੀਆਂ ਗੱਲ ਉਦੋਂ ਹੀ ਹੋਣਾ ਰਾਜ ਦੇ ਰੇ ਦਾ ਖਾਲਸਾ ਆਪੀ ਰਹੇ ਨਾ ਕੋਵੇ ਹੋਰ ਕੋਈ ਨਾ ਮਿਲਣਗੇ ਵਧੀ ਚੱਲ ਜੀ ਉਹ ਉਧਰ ਨੂੰ ਗੁਰੂ ਆਣਾ ਜਿੱਥੇ ਸਿੱਖ ਜੀ ਗੁਰੂ ਸਾਹਿਬ ਨੇ ਜਿਹੜੇ ਨਿਸ਼ਾਨ ਨਗਰ ਤੇ ਗੁਰੂ ਸਾਹਿਬ ਦੇ ਹੱਥ ਦੇ ਖਸੂਰ ਗੁਰੂ ਸਾਹਿਬ ਉਹ ਬਾਬਾ ਜੀ ਦਾ ਸ਼ਰ ਸਾਹਿਬ ਇਹ ਗੁਰੂ ਗਬੇ ਸਿੰਘ ਜੀ ਦੀ ਹੈ ਉਹ ਪਰਬ ਪ੍ਰੋਬਲਮ ਚੱਲਦੀ ਹੁੰਦੀ ਦਸਵੇਂ ਪਾਤਸ਼ਾਹ ਨੇ ਬਚਨ ਦਿੱਤਾ ਸੀ ਵੀ ਜਿੰਨਾ ਕੋ ਲਾਸ਼ ਜੀ ਸਾਹਿਬ ਤੇ ਨਿਸ਼ਾਨ ਨਗਰ ਹੋਊਗਾ ਕੋਈ ਪੰਥ ਦੀ ਜਸਗਵਾਈ ਕਰੇ ਅਸੀਂ ਕਰਕੇ ਅਸੀਂ ਹਾਜ਼ਰ ਹਾਂ ਮਾਰ ਗੁਜੀਆਂ ਬਹੁਤ ਗੁਜੀਆਂ ਆਵਿਨੀਆਂ ਹਲੂ ਜਵੈ ਸਤਿ ਸ੍ਰੀ ਅਕਾਲ ਆਵਿਨੀਆਂ ਹਲੂ ਜਵੈ ਸਤਿ ਸ੍ਰੀ ਅਕਾਲ ਆਵਿਨੀਆਂ ਹਲੂ ਜਵੈ ਆਹ ਉਹ ਲੋਕ ਲੈ ਠੀਕ ਜਿਹੀ ਲੈ ਬਾਬਾ ਗੁਰਿੰਦਰ ਸਿੰਘ ਜੀ ਰਾਧਾ ਸਵਾਮੀ ਬਿਆਸ ਵਾਲੇ ਇੱਥੇ ਆਏ ਸ਼੍ਰੋਮਣੀ ਪੰਥਕ ਕਾਦੀ ਬੁੱਢਾ ਦਲ ਪੰਜਵਾਂ ਤਖਤ ਦੇ ਮਾਝੇ ਦੇ ਹੈੱਡਕੁਆਰਟਰ ਗੁਰਦੁਆਰਾ ਸ਼ਹੀਦ ਅਕਾਲੀ ਪਾਵਾ ਬੁੱਢਾ ਸਿੰਘ ਜੀ ਗੁਰਦੁਆਰਾ ਮਲ ਅਖਾੜਾ ਸਹਿ ਪਾਸ਼ੇ ਛੇਵੀਂ ਸ੍ਰੀ ਅਮਰਸਰ ਸਾਹਿਬ ਤੇ ਉਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ ਗੁਰਦਰਾ ਬੁਰਜ ਅਕਾਲੀ ਬਾਬਾ ਫੁਲਦਾ ਸਿੰਘ ਜੀ ਨੈਂਗਸੰਗਾ ਦੇ ਪਿਆਰ ਤੇ ਸਤਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਣ ਤੇ ਸਤਕਾਰ ਦੇ ਨਾਲ ਇੱਥੇ ਆਏ ਨੇ ਤੇ ਬੁੱਢਾ ਦਲ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ ਧੰਨਵਾਦ ਨਾਲ ਹੀ ਬੇਨਤੀ ਕਰਦਾ ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ ਖਾਲਸਾ ਅਕਾਲਪੁਰ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਗੁਰੂ ਸਾਹਿਬ ਜੀ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ ਮੈਂ ਇੱਕ ਇਹੋ ਜੀ ਜਿਹੜੀ ਹਵਾ ਚਲਾਉਂਗਾ ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ ਪਾਪ ਸੰਗੂਹ ਨੂੰ ਵਿਨਾਸ਼ਨ ਕਉ ਕਲਕੀ ਅਵਤਾਰ ਕਹਾਵਾਂਗੇ ਤੁਰ ਕਾਛਤ ਰੰਗ ਸੋ ਪਛ ਬੜੋ ਕਰ ਕਾੜ ਤਿਰਪਾਨ ਖਪਾਵਾਂਗੇ ਨਿਕਸੇ ਜਿਵ ਕੇਹਰ ਪਰਵਤ ਤੇ ਤਾ ਸੋਬ ਦਿਵਾਲਾ ਪਾਵਾਂਗੇ ਵਰ ਭਾਗ ਭਇਆ ਇਹ ਸੰਭਲ ਕੇ ਹਰ ਜੂ ਹਰ ਮੰਦਰ ਆਵਾਂਗੇ ਗੁਰੂ ਦੀਆਂ ਇਹ ਦਾੜ ਦੀਆਂ ਨਿਹੰਗ ਸਿੰਘ ਫੌਜਾਂ ਖਾਲਸਾ ਅਕਾਲਪੁਰ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਬਾਬਾ ਜੀ ਆਏ ਨੇ ਇਹਨਾਂ ਦਾ ਬਹੁਤ ਧੰਨਵਾਦ ਜੀ ਆਇਆਂ ਨਾਲ ਬੇਨਤੀ ਕਰਦਾ ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆ ਆਪਣੇ ਅੱਜ ਕੱਲ੍ਹ ਕਈ ਗੰਦੇ ਲੋਕ ਹੁੰਦੇ ਨੇ ਪਰ ਜਿਹੜੀ ਗੁਰੂ ਸਾਹਿਬ ਦੇ ਉਹ ਬਚਨ ਨੇ ਬਾਬਾਈਂ ਪ੍ਰਚਾਰ ਕਰ ਰਹੇ ਨੇ ਸਿੱਖੀ ਸਰੂਪ ਹੈ ਇਹਨਾਂ ਨੇ ਹਰਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ ਦਰਸ਼ਨ ਕਰਦੇ ਨੇ ਹੁਣ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜਿਹੜੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਸੀ ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨਿਹੰਗ ਸਿੰਘਾਂ ਪ੍ਰਤੀ ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਨਿਹੰਗ ਸਿੰਘ ਹਮੇਸ਼ਾ ਜਿਹੜਾ ਸਚਾਈ ਤੇ ਪੇਰਾ ਦਿੰਦੇ ਨੇ ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਪੁਰਖ ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੰਦ ਨਹੀਂ ਕੀਤੀ ਨਾ ਕੋਈ ਸਾਰੇ ਮਹਾਪੁਰਖ ਇੱਥੇ ਹਾਜ਼ਰ ਨੇ ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਜੀਆਂ ਦੀਆਂ ਲੜ ਦੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ ਬਹੁਤ ਧੰਨਵਾਦ ਬਾਬਾ ਜੀ ਤੁਸੀਂ ਆਏ ਹੋ ਖਾਸ ਕਰਕੇ মিডিਆ ਵਾਲੇ ਇਹ ਗੱਲ ਦਾ ਧਿਆਨ ਰੱਖਣ ਕਈ ਵਾਰੀ ਦੇਖਦੇ ਨੇ ਮਹਾਰਾਜ ਦੀ ਉਹ ਵਜਨ ਧਿਆਨ ਚ ਰੱਖਣੇ ਨੇ ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜੀ ਹਵਾ ਜਲਾ ਦੂੰਗਾ ਸਮੁੱਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਅਦਾ ਹੋਣਾ ਦਿਨ ਦੁਗਣੀ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਹ ਇਸ ਹਸਤਾਨ ਤੇ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਉਸ ਹਸਤਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤੇ ਨੇ ਤੇ ਉੱਥੇ ਹੀ ਇਹਨਾਂ ਦਾ ਬਹੁਤ ਅਹੀ ਸਤਕਾਰ ਵੀ ਜੀਆਂ ਆ ਆ ਵੀ ਕਰਦੇ ਆ ਬਾਬਾ ਜੀ ਬਹੁਤ ਬਹੁਤ ਜੀਆਂ ਆ ਤੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਤੇ ਬੁੱਢਾ ਦਲ ਨਹਿنگ ਸਿੰਘਾਂ ਦਾ ਜਿਹੜਾ ਇਤਿਹਾਸ ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਸਾਰੇ ਇਕੱਠੇ ਘਟਕੇ ਨੇ ਇਥੇ ਲਖੀ ਹਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਨਿਮਾਨੇ ਹੋ ਕੇ ਸੇਵਾ ਭਗਤ ਦੇ ਨਾਲ ਚੱਲੀ ਵਾਹ ਸਾਡੇ ਲਖੋ ਬਈ ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਜਥੇਦਾਰ ਹੋਏ ਨੇ ਚੌਦਵੀਂ ਜਗ੍ਹਾ ਤੇ ਦਾਸ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ ਤੇ ਇਹ ਜਥੇਦਾਰ ਸਹਿਬਾਨਾਂ ਤੇ ਇਹ ਨਿੰਗ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਰ ਛਾਪਿਆ ਸੀ ਨੈਂਕਸਨ ਸੰਦੇਸ਼ ਇਹ ਦੇਸ਼ ਵਿਦੇਸ਼ ਦੀਆਂ ਸੂ ਨੂੰ ਗੁਰੂ ਨਾਨਕ ਨਾਮ ਦੇਵਾ ਸੰਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਵਿਆਸ ਵਾਲੇ ਆਏ ਨੇ ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ ਨਿਰਾਇ ਹੀ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਹੈ ਆਪ ਦਾ ਆਪ ਦਾ ਸਾਰੇ ਸਤਕਾਰਯੋਗ ਧਰਮ ਨੇ ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆ ਕੇ ਨਮਸ਼ਕਾਰ ਕਰਦੇ ਨੇ ਬਹੁਤ ਸਤਿਕਾਰ ਦਿੰਦੇ ਨੇ ਬਹੁਤ ਧੰਨਵਾਦ ਬਾਬਾ ਜੀ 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 ਜਦੋਂ ਵੀ ਆਓ ਤੇ ਜਰੂਰ ਬੁਲਾਉਂਦੇ ਰਹਿਣਾ ਜੀ ਮਿਲਦੇ ਰਹਿਣਾ ਬਾਈ ਬਹੁਤ ਬਹੁਤ ਸ਼ੁਕਰੀਆ ਅੱਜ ਆਸੋ ਸੋਨਿਹਾਲ ਸੋਹਣਿਆ ਸਤਿ ਸ਼੍ਰੀ ਅਕਾਲ ਜਿ ਕੋਰੇ ਜAVE ਨੇ ਹਲੋ ਜਾਵੇ ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ ਆ ਤੀਰਿਆ ਨਾਲ ਇੱਕ ਹੋਰ ਜਨਮ अच्छा चलो मार मार दे रे एक दे, दे दो आगे बेटा है ना बेटी दूंगा और इज सोने हाल सब दिया